ਪਰ ਕੀ ਇੱਕ ਸਿਟੀਜ਼ਨ ਦਾ ਹੱਕ ਬਣਦਾ ਆਪਦੀ ਸਰਕਾਰ ਨੂੰ ਸਵਾਲ ਕਰ ਸਕਦਾ ਕਿ ਨਹੀਂ? ਕੀ ਉਹ ਸਵਾਲ ਕਰਨ ਤੇ ਪਰਚਾ ਹੋਣ ਦਾ ਤੁਹਾਡੇ ਕੋਲੇ ਕਾਨੂੰਨ ਹੈ? ਅਗਰ ਨਹੀਂ ਹੈ ਤਾਂ ਸਰਕਾਰ ਮਾਫੀ ਮੰਗੇ। ਤਾਂ ਫਿਰ ਜਦੋਂ ਭਗਵੰਤ ਮਾਨ ਸਾਹਿਬ ਨੇ ਇਹਨਾਂ ਹੀ ਹੈਲੀਕਾਪਟਰਾਂ ਤੇ ਇਹਨਾਂ ਹੀ ਚੀਜ਼ਾਂ ਤੇ ਸਵਾਲ ਪੁੱਛੇ ਸੀ, ਉਹ ਤੇ ਵੀ ਪਰਚਾ ਹੋਣਾ ਚਾਹੀਦਾ। ਝੂਠ ਦੀ ਗੱਲ ਕਰਦੇ ਹੋ ਤਾਂ ਝੂਠ ਸਭ ਤੋਂ ਵੱਡੇ ਤਾਂ ਸਾਡੀ ਸਰਕਾਰ ਨੇ ਬੋਲੇ ਆ। ਗੋਲਡੀ ਬਰਾੜ ਆ ਗਿਆ, BMW ਦਾ ਪਲਾਂਟ ਖੁੱਲ ਗਿਆ, 16 ਮੈਡੀਕਲ ਕਾਲਜ ਖੁੱਲ ਗਏ, ਇਹਦੇ ਬਿਆਨ ਕਿਹਨੇ ਦਿੱਤੇ ਸੀ? ਤਾਂ ਸਾਡੀ ਪੁਲਿਸ ਨੂੰ ਵੀ ਇਹਨਾਂ ਨੇ ਲਾ ਲਿਆ ਵੀ ਹਰ 26 ਜਨਵਰੀ ਨੂੰ ਆ ਕੇ ਕਹਿੰਦੇ ਜੀ ਨਸ਼ਾ ਖਤਮ ਕਰ ਦਾਂਗੇ। ਹੁਣ ਵੀ 26 ਜਨਵਰੀ ਆਊ, ਹੁਣ ਵੀ ਕਹਿਣਗੇ ਬਲੂਪ੍ਰਿੰਟ ਬਣ ਗਿਆ, ਬਸ ਸਰਕਾਰ ਦੁਬਾਰਾ ਬਣਾਓ, ਖਤਮ। ਯਾਰ, ਇੰਨਾ ਵੱਡਾ ਝੂਠ। ਅੱਗੇ ਲੋਕਾਂ ਨੂੰ ਫਿਰ ਵੀ ਵਿਸ਼ਵਾਸ ਹੋਈ ਸਰਕਾਰ ਨੇ ਅਨਾਉਂਸ ਕਰਿਆ ਤਾਂ ਕੁਝ ਹੋਊਗਾ, ਹੁਣ ਤਾਂ ਉੱਤਾ ਹੀ ਬੋਲ ਗਿਆ।
ਜੇ ਇਹ ਸੋਸ਼ਲ ਮੀਡੀਆ ਦਾ ਇਹ ਹਿੱਸਾ ਕੰਟਰੋਲ 'ਚ ਨਾ ਕੀਤਾ ਜਾਂ ਡਰਾਇਆ ਨਾ, ਧਮਕਾਇਆ ਨਾ, ਤਾਂ ਫਿਰ ਇਹ ਸਰਕਾਰ ਦੇ ਲਈ ਇੱਕ ਬਹੁਤ ਵੱਡੀ ਚਿੰਤਾ ਹੋ ਸਕਦੀ ਹੈ।
ਜਿਹੜੀ ਜੀ ਸਰਕਾਰ ਦੀ ਅਸਲੀਅਤ ਲੋਕਾਂ ਸਾਹਮਣੇ ਲਿਆਉਣ 'ਚ ਸਭ ਤੋਂ ਵੱਡਾ ਕੰਮ ਹੀ ਇਹ ਸੋਸ਼ਲ ਮੀਡੀਆ ਵਾਲੇ ਪਲੇਟਫਾਰਮ ਕਰ ਰਹੇ ਹੈ। ਤਾਂ ਹੀ ਤੁਸੀਂ ਦੇਖੋ ਸਰਕਾਰ ਬੁਖਲਾਹਟ। ਸੋ ਹੁਣ ਇਹ ਆਖਰੀ ਜਿਵੇਂ ਬੰਦਾ ਫੜਫੜਾਉਂਦਾ ਹੁੰਦਾ ਨਾ, ਉਹਨੇ ਗੁੱਸੇ ਦੇ ਵਿੱਚ ਨੇ ਵੀ ਤੁਹਾਡੀ ਯਾਰ ਤੁਸੀਂ ਮਰਵਾ ਕੇ ਰੱਖਤਾ, ਤੁਹਾਨੂੰ ਤਾਂ ਰਗੜ ਕੇ। ਸੋ ਬੈਟਰ ਹੈ ਜੇ ਸਰਕਾਰ ਦੇ ਬੰਦੇ ਸਮਝ ਜਾਣ, ਸੁਧਰ ਜਾਣ, ਘੱਟੋ ਘੱਟ ਪਿੰਡਾਂ 'ਚ ਵੜਨ ਜੋਗੇ ਹੋ ਜਾਣਗੇ। ਨਹੀਂ ਜਿਸ ਤਰ੍ਹਾਂ ਦੀ ਤੁਸੀਂ ਹਰਕਤਾਂ ਕਰ ਰਹੇ ਹੋ, ਪਿੰਡਾਂ ਦੇ ਵਿੱਚ ਐਂਟਰੀ ਬੈਨ ਹੋ ਗਈ। ਸੋ ਇਹ ਮਤਲਬ ਇੱਕ ਬਹੁਤ ਮਾੜੀ ਗੱਲ ਹੈ ਯਾਰ ਵੀ ਸਾਡਾ ਮੁੱਖ ਮੰਤਰੀ ਸਰੇਆਮ ਗੱਪਾਂ ਦੀ ਪੰਡ ਬਣ ਕੇ ਚੱਲਦਾ ਹੋਵੇ। ਇਹਦੇ ਲਈ ਸਾਡੇ ਤੇ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਵੀ ਅਸੀਂ ਇਹੋ ਜਿਹੇ ਬੰਦੇ ਨੂੰ ਚੁਣ ਕੇ ਭੇਜਿਆ। ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਟੋਏ ਨਾ ਪੁੱਟੋ ਜਿਹੜੇ ਕੱਲ ਨੂੰ ਭਰੇ ਨਾ ਜਾਣ। ਇਹ ਆਪਾਂ ਇੱਕ ਲੜਾਈ, ਇੱਕ ਕਵਾਇਤ ਪੈ ਗਈ ਹੈ ਵੀ ਮਗਰਲੇ ਇੰਨਾ ਗੰਦ ਪਾ ਕੇ ਗਏ ਸੀ, ਅਸੀਂ ਉਹ ਤੋਂ ਵੱਧ ਕਿੰਨਾ ਪਾ ਸਕਦੇ ਹਾਂ। ਅਗਲੇ ਆਉਣਗੇ, ਉਹ ਕਹਿਣਗੇ ਅਸੀਂ ਉਦੋਂ ਵੱਧ ਕਿਤੇ ਪਾ ਸਕਦੇ ਹਾਂ। ਪਰ ਇਹ ਪੱਟਦੇ ਪੱਟਦੇ ਕਿਤੇ ਇਹ ਨਾ ਸਥਿਤੀ ਹੋਵੇ ਅਸੀਂ ਸਾਰੇ ਆਪਦੇ ਟੋਆ ਇਹੋ ਜਿਹਾ ਪੱਟ ਲਈਏ ਜੀ, ਸਾਰੀ ਤਸਨ ਹੋ ਜਾਈਏ। ਇਹ ਬਹੁਤ ਗਲਤ ਪਾਸੇ ਨੂੰ ਰਾਹ ਚੱਲ ਗਿਆ, ਰਾਜਨੀਤੀਆਂ ਦਾ ਰਾਹ ਵੀ ਬਹੁਤ ਗਲਤ ਪਾਸੇ ਨੂੰ ਚੱਲ ਗਿਆ। ਕਿਸੇ ਟਾਈਮ ਤੇ ਪੋਲੀਟੀਕਲ ਬੰਦੇ ਦੀ ਇੱਜ਼ਤ ਹੁੰਦੀ ਸੀ ਬਈ, ਮਾਣ ਹੁੰਦਾ ਸੀਗਾ। ਅਸੀਂ ਵੀ ਟੌਰ ਨਾਲ ਕਹਿੰਦੇ ਸੀ ਵੀ ਅਸੀਂ ਪੋਲੀਟੀਕਲ, ਅਸੀਂ ਯਾਰ ਲੀਡਰ ਹਾਂ, ਲੋਕ ਕੁਰਸੀ ਛੱਡ ਕੇ ਬਿਠਾਉਂਦੇ ਸੀ। ਅੱਜ ਦੀ ਡੇਟ 'ਚ ਕਿਤੇ ਨਾ ਕਿਤੇ ਸੰਗ ਆਉਂਦੀ ਹੈ, ਕਹਿੰਦੇ ਵੀ ਯਾਰ ਅਸੀਂ ਪੋਲੀਟੀਸ਼ੀਅਨ ਆ, ਹਲਕੇ 'ਚ ਕਹੀਦਾ ਬਈ ਰਾਜਨੀਤਿਕ ਬੰਦੇ ਆ।
ਲਗਾਤਾਰ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਕਦੇ ਖਰੀਦਿਆ ਜਾ ਰਿਹਾ ਤੇ ਕਦੇ ਪਰਚੇ ਪਾ ਕੇ ਦਬਾਇਆ ਜਾ ਰਿਹਾ, ਪਰ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣਾ ਇੰਨਾ ਸੌਖਾ ਨਹੀਂ ਆ। ਅੱਜ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਵੱਡਾ ਇਕੱਠ ਹੋਇਆ, ਜਿੱਥੇ ਸਮੂਹ ਪੱਤਰਕਾਰ ਭਾਈਚਾਰੇ ਤੇ ਪਹੁੰਚੇ ਹੀ ਆ, ਉੱਥੇ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਲੀਡਰ ਵੀ ਪੱਤਰਕਾਰਾਂ ਦੇ ਲੋਕਤੰਤਰ ਦੇ ਚੌਥੇ ਥੰਮ੍ਹ ਦੀ ਹਮਾਇਤ ਦੇ ਵਿੱਚ ਪਹੁੰਚੇ ਨੇ। ਬੀਬਾ ਰਜਿੰਦਰ ਕੌਰ ਭੱਠਲ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਸੁਪੁੱਤਰ ਰਾਹੁਲ ਇੰਦਰ ਸਿੱਧੂ ਭੱਠਲ ਅੱਜ ਪਹੁੰਚੇ ਨੇ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਜਿਹੜਾ ਇਸ ਪੂਰੀ ਘਟਨਾਕ੍ਰਮ ਦੇ ਉੱਤੇ ਬਾਈ ਤੁਸੀਂ ਸਟੇਜ ਦੇ ਉੱਤੇ ਵੀ ਬੋਲੇ ਹੋ ਕਿ ਇਸੇ ਜਿਹੜਾ ਸਾਡਾ ਮੀਡੀਆ ਹੁੰਦਾ ਹੈਗਾ ਨਾ, ਲੋਕਤੰਤਰ ਚੌਥਾ ਥੰਮ੍ਹ ਇਹਨੂੰ ਮੰਨਿਆ ਗਿਆ। ਪਹਿਲਾਂ ਤਾਂ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬੜੀਆਂ ਵਾਹਵਾਹੀਆਂ ਹੁੰਦੀਆਂ ਤੇ ਸੱਤਾ ਦੇ ਵਿੱਚ ਆ ਕੇ ਹਰ ਇੱਕ ਪਾਰਟੀ ਆ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਹੋਣ, ਬੀਜੇਪੀ ਹੋਣ ਜਾਂ ਝਾੜੂ ਵਾਲੇ ਹੋਣ, ਉਹ ਦਬਾਉਣ ਕਿਉਂ ਲੱਗ ਜਾਂਦੇ ਆ?
ਬਈ ਦੇਖੋ, ਦਬਾਉਣ ਜ਼ਰੂਰ ਲੱਗਦੇ ਆ, ਪਰ ਇਹ ਤਾਂ ਇੱਕ ਨਵਾਂ ਹੀ ਟੈਂਪਲੇਟ ਆ ਗਿਆ ਨਾ। ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਮੈਂ ਕਿਹਾ ਸਰਕਾਰਾਂ 'ਚ ਆਪਾਂ ਵੀ ਰਹੇ ਆ, ਕਿਤੇ ਨਾ ਕਿਤੇ ਪੱਤਰਕਾਰਾਂ ਦਾ ਇੱਕ ਡਰ ਹੁੰਦਾ ਸੀ ਵੀ ਯਾਰ ਪੱਤਰਕਾਰ ਕਿਤੇ ਕੋਈ ਸਵਾਲ ਨਾ ਕਰ ਲੇ, ਕਿਤੇ ਘੇਰ ਨਾ ਲਵੇ, ਠੀਕ ਹੈ, ਤੁਸੀਂ ਇੱਕ ਦੋ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਸੀ। ਇਹ ਤਾਂ ਇੱਕ ਮੋਦੀ ਸਾਹਿਬ ਤੋਂ ਇਹਨਾਂ ਨੇ ਬੋਰੋ ਕਰ ਲਿਆ ਇੱਕ ਟੈਂਪਲੇਟ ਵੀ ਪਹਿਲਾਂ ਤਾਂ ਖਰੀਦ ਲਓ, ਕਾਰਪੋਰੇਟ ਘਰਾਣੇ ਦਬਾ ਲਓ। ਹੁਣ ਇਹਨਾਂ ਨੇ ਆ ਦੂਸਰੀ ਜਿਹੜੀ ਸਿਰਦਰਦੀ ਖੜੀ ਹੋ ਗਈ ਵੀ ਕਾਰਪੋਰੇਟ ਨੂੰ ਤਾਂ ਖਰੀਦ ਲਾਂਗੇ, ਜਿਹੜੇ ਆ ਜਾਗਦੀ ਜੀ ਜ਼ਮੀਰ ਵਾਲੇ ਜਿਨ੍ਹਾਂ ਲਈ ਪੈਸਾ ਮੈਟਰ ਨਹੀਂ ਕਰਦਾ, ਉਹਨਾਂ ਦਾ ਕੀ ਕਰਾਂਗੇ? ਉਹਨਾਂ ਨੂੰ ਹੁਣ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਨਿਗਾਹ ਸਾਰੇ ਰਾਜਨੀਤਿਕ ਢਾਂਚੇ ਦੀ ਇਸ ਤੇ ਲੱਗੀ ਵੀ ਹੈ ਵੀ ਕੀ ਇਹ ਟੈਂਪਲੇਟ ਕਾਮਯਾਬ ਹੁੰਦਾ ਹੈ ਕਿ ਫੇਲ ਹੁੰਦਾ ਹੈ। ਜੇ ਤਾਂ ਕਿਤੇ ਇਹ ਕਾਮਯਾਬ ਹੋ ਗਏ, ਫਿਰ ਤਾਂ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਹਨੇਰਗਰਦੀ ਹੋਊ। ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਆਵੇ, ਹਰੇਕ ਨੇ ਕਹਿਣਾ ਯਾਰ ਉਹਨਾਂ ਨੇ ਕਰਿਆ ਸੀ, ਆਪਾਂ ਵੀ ਕਰ ਸਕਦੇ। ਤੇ ਜੇ ਕਿਤੇ ਅੱਜ ਪੰਜਾਬ ਦੇ ਲੋਕ ਹਰ ਕਿੱਤੇ ਦੇ ਇਹਨੂੰ ਆਪਦੀ ਲੜਾਈ ਸਮਝ ਕੇ ਵੀ ਯਾਰ ਇਹ ਜਿਹੜੀ ਪੱਤਰਕਾਰੀ ਕਰ ਰਹੇ ਨੇ, ਜਿਹੜੀ ਆਵਾਜ਼ ਚੱਕ ਰਹੇ ਨੇ, ਕਿਹਦੀ ਚੱਕ ਰਹੇ ਨੇ? ਤੁਹਾਡੇ ਲਈ ਚੱਕ ਰਹੇ ਹੈ। ਕੱਲ ਨੂੰ ਤੁਹਾਡੇ ਘਰਾਂ 'ਚ ਅੱਗ ਆ ਕੇ ਵੱਜੂਗੀ ਤਾਂ ਤੁਸੀਂ ਇਹਨਾਂ ਪੱਤਰਕਾਰਾਂ ਕੋਲ ਹੀ ਜਾਣਾ। ਆਪਾਂ ਕਹਿੰਦੇ ਮੀਡੀਆ ਬੁਲਾ ਲੈਂਦੇ ਆ ਮਿੰਟ 'ਚ, ਬਈ ਜੇ ਮੀਡੀਆ ਜਿਉਂਦਾ ਰਹੂ ਤਾਂ ਹੀ ਬੁਲਾਉਂਗੇ। ਜੇ ਤਾਂ ਅੱਜ ਲੋਕ ਮੀਡੀਆ ਦੇ ਨਾਲ ਖੜ ਗਏ ਤਾਂ ਫਿਰ ਤਾਂ ਮੀਡੀਆ ਹੋਊਗਾ ਤਕੜਾ ਤੇ ਜਿਹੜੀ ਡਿਕਟੇਟਰਸ਼ਿਪ ਤਾਨਾਸ਼ਾਹੀ ਹੈ ਉਹ ਹੋਊਗੀ ਖਤਮ। ਤੇ ਜੇ ਕਿਤੇ ਇਹੋ ਜਿਹੀ ਜ਼ਬਾਨਾਂ ਨੂੰ ਇਹਨਾਂ ਨੇ ਦਬਾ ਲਿਆ, ਧਮਕਾ ਲਿਆ, ਕਿਤੇ ਤੁਹਾਡੇ ਵਰਗੇ ਮੁੰਡਿਆਂ ਦੇ ਮਨ 'ਚ ਆ ਗਿਆ ਵੀ ਛੱਡੋ ਯਾਰ ਕਿਹਦੀ ਲੜਾਈ ਲੜੀ ਜਾਂਦੇ ਆ, ਉਹ ਤਾਂ ਨਾਲ ਖੜਦੇ ਨਹੀਂ, ਤਾਂ ਫਿਰ ਆਉਣ ਵਾਲਾ ਸਮਾਂ ਬਹੁਤ ਫਿਊਚਰ ਮਾੜਾ ਹੈ। ਅਬਵ ਪਾਰਟੀ ਲਾਈਨਸ ਮੈਂ ਗੱਲ ਕਰ ਰਿਹਾ।
ਮੰਨ ਲਓ ਕੱਲ ਨੂੰ ਕਾਂਗਰਸ ਦੀ ਹੁਣ ਜਿਵੇਂ 27 ਦੀਆਂ ਚਰਚਾਵਾਂ ਨੇ, ਲੋਕ ਕਹਿ ਰਹੇ ਕਿ ਕਾਂਗਰਸ ਰਿਪੀਟ ਕਰ ਸਕਦੀ ਹੈ, ਵਾਪਸ ਆ ਸਕਦੀ ਆ। ਕਿ ਜੇ ਕਾਂਗਰਸ ਆਉਂਦੀ ਆ ਤਾਂ ਕਾਂਗਰਸ ਕੱਲ ਨੂੰ ਜੇ ਇਹੋ ਜਿਹੇ ਕਦਮ ਚੁੱਕਦੀ ਆ ਤਾਂ ਕੀ ਤੁਸੀਂ ਪਾਰਟੀ ਦੇ ਵਿੱਚ ਵਿਰੋਧ ਕਰੋਗੇ ਇਸ ਡਿਕਟੇਟਰਸ਼ਿਪ ਦਾ, ਜਿਸ ਤਰੀਕੇ ਦੇ ਨਾਲ ਅੱਜ ਇਹ ਸਾਰਾ ਕੁਝ ਹੋ ਰਿਹਾ, ਜੇ ਕੱਲ ਨੂੰ ਵੀ ਹੋਣ ਲੱਗ ਗਿਆ?
ਦੇਖੋ ਜੀ, ਮੈਂ ਤਾਂ ਚਲੋ ਕੱਲ ਦਾ ਕੀ ਹੁੰਦਾ, ਕੱਲ ਤਾਂ ਕਿਸੇ ਨੇ ਨਹੀਂ ਦੇਖੀ, ਪਰ ਅਸਲੀ ਗੱਲ ਤਾਂ ਮੈਂ ਕਹਿਣਾ ਇਕੱਲੀ ਮੇਰੀ ਗੱਲ ਨਹੀਂ, ਜਿੰਨੇ ਵੀ ਪੋਲੀਟੀਕਲ ਬੰਦੇ ਹੈ, ਪੋਲੀਟੀਕਲ ਬੰਦੇ ਦੀ ਕਰੰਸੀ ਕੀ ਹੁੰਦੀ ਹੈ? ਵੋਟ। ਵੋਟਰ ਕੀ ਕਹਿੰਦਾ, ਲੋਕਾਂ ਦਾ ਮੂਡ ਕਿੱਥੇ ਹੈ? ਤੇ ਜੇ ਲੋਕ ਹੀ ਇਹਨੂੰ ਨਿਖੇਧੀ ਨਹੀਂ ਕਰਨਗੇ ਤਾਂ ਰਾਜਨੀਤਿਕ ਬੰਦਾ ਕਿਉਂ ਨਿਖੇਧੀ ਕਰੂਗਾ? ਉਹ ਤਾਂ ਕਹੂਗਾ ਵਧੀਆ ਯਾਰ ਆਪਣੀ ਵੀ ਸਿਰਦਰਦੀ ਖਤਮ ਹੁੰਦੀ ਹੈ। ਸੋ ਮੈਂ ਫੇਰ ਇਹੀ ਕਹਿਣਾ, ਜਿਹੜੇ ਓਨਸ ਹੈ, ਇਹ ਲੜਾਈ ਹੈ, ਇਹ ਕਿਸੇ ਇੱਕ ਅਦਾਰੇ ਦੀ ਨਹੀਂ, ਕਿਸੇ ਪੱਤਰਕਾਰ ਦੀ ਨਹੀਂ, ਕਿਸੇ ਸਮਾਜਿਕ ਜਥੇਬੰਦੀ ਦੀ ਨਹੀਂ, ਇਹ ਘਰ ਦੇ ਵਿੱਚ ਹਰ ਉਸ ਬੈਠੇ ਵਿਅਕਤੀ ਦੀ ਹੈ ਜਿਹਨੂੰ ਇਹ ਇੱਕ ਹੌਸਲਾ ਜ਼ਰੂਰ ਹੈ ਵੀ ਕੱਲ ਨੂੰ ਯਾਰ ਜੇ ਮੇਰੇ ਨਾਲ ਧੱਕਾ ਹੋਇਆ ਤਾਂ ਮੀਡੀਆ ਮੇਰੀ ਆਵਾਜ਼ ਚੱਕੂਗਾ। ਅੱਜ ਉਹ ਆਵਾਜ਼ ਦਬਾਈ ਜਾ ਰਹੀ ਹੈ ਤੇ ਆਪਾਂ ਜੇ ਅੱਜ ਘਰਾਂ 'ਚ ਬੈਠੇ ਰਹਿ ਗਏ, you will be on the wrong side of history. ਕੱਲ ਨੂੰ ਆਪਣੇ ਜਵਾਕਾਂ ਨੇ ਵੱਡੇ ਹੋ ਕੇ ਜਦੋਂ ਆਪਾਂ ਨੂੰ ਸਵਾਲ ਕਰਨੇ ਆ ਨਾ ਵੀ ਜਦੋਂ ਦੇਸ਼ 'ਚ ਅਰਾਜਕਤਾ ਫੈਲ ਰਹੀ ਸੀ, ਡਿਕਟੇਟਰਸ਼ਿਪ ਫੈਲ ਰਹੀ ਸੀ, ਬਾਪੂ ਤੂੰ ਕੀ ਕਰਦਾ ਸੀ? ਤਾਂ ਉਦੋਂ ਘੱਟੋ ਘੱਟ ਆਪਣੇ ਮਨ ਦੇ ਵਿੱਚ ਹੋਵੇ ਵੀ ਯਾਰ ਮੈਂ ਫਰੰਟ ਲਾਈਨਸ ਤੇ ਜਾ ਕੇ ਲੜਾਈ ਲੜ ਰਿਹਾ ਸੀ। ਅੱਜ ਇਹ ਉਹ ਲੜਾਈ ਹੈ, ਇਹ ਲੜਾਈ ਯਾਰ ਮਿੰਟੂ ਗੁਰਸਰੀਏ ਦੀ ਜਾਂ ਮਾਣਿਕ ਗੋਇਲ ਦੀ ਜਾਂ ਮਨਿੰਦਰਜੀਤ ਦੀ ਜਾਂ ਕਿਸੇ ਵੀ ਅਦਾਰੇ ਦੀ ਹੈ ਹੀ ਨਹੀਂ। ਇਹ ਲੜਾਈ ਤਾਂ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਦੀ ਹੈ ਜਿਹੜੀ ਕਹਿੰਦੀ ਹੈ ਕੁੱਟ ਕੇ ਦਬਾ ਲਓ। ਹੁਣ ਉਹਦੇ ਖਿਲਾਫ ਲੋਕਾਂ ਦੀ ਆਵਾਜ਼ ਚੱਕਣ ਵਾਲਿਆਂ ਨੂੰ ਹੀ ਜੇ ਲੋਕਾਂ ਤੋਂ ਸਮਰਥਨ ਨਹੀਂ ਮਿਲਣਾ ਤਾਂ ਫਿਰ ਇਹ ਕਹਾਣੀ ਬੜੀ ਗਲਤ ਜਾਣ ਵਾਲੀ ਹੈ। ਮਤਲਬ ਬਹੁਤ ਚਿੰਤਾ ਦੀ ਗੱਲ ਹੈ, It's bigger than parties, bigger than ਸਰਕਾਰਾਂ, ਕਿਉਂਕਿ ਲੋਕਾਂ ਦੀ ਤਾਕਤ ਜੇ ਆਪਾਂ ਦੇਖੋ ਆਜ਼ਾਦੀ ਵੇਲੇ ਤੋਂ ਬਈ ਇਕੱਠਾ ਕਰਦੇ ਆਈ ਆ, ਤਾਂ ਉਹੀ ਲੋਕ ਕਰਦੇ ਆਏ ਆ ਜਿਨ੍ਹਾਂ ਦੀ ਜ਼ਮੀਰਾਂ ਜਾਗਦੀਆਂ ਸੀ, ਜਿਹੜੇ ਸ਼ਾਇਦ ਕਾਰਪੋਰੇਟ ਤੰਤਰ ਤੋਂ ਬਾਹਰ ਜਾ ਕੇ ਕੋਈ ਉਦੋਂ ਪ੍ਰਿੰਟਿੰਗ ਪ੍ਰੈਸਾਂ ਹੁੰਦੀਆਂ ਸੀ, ਰਾਤ ਨੂੰ ਘਰਾਂ 'ਚ ਰਸਾਲੇ ਛਾਪ ਛਾਪ ਕੇ ਸਾਡੇ ਨਾਨਾ ਜੀ ਹੁਣੀ ਰਾਤ ਨੂੰ ਜਾ ਕੇ ਪੋਸਟਰ ਲਾ ਕੇ ਆਉਂਦੇ ਹੁੰਦੇ ਸੀ। ਉਸ ਵੇਲੇ ਉਹੀ ਮੀਡੀਆ ਹੁੰਦਾ ਸੀਗਾ, ਲੋਕਾਂ ਦੀ ਆਵਾਜ਼ ਉਠਾਉਂਦੇ ਸੀ। ਅੱਜ ਤੁਸੀਂ ਉਹ ਕੰਮ ਕਰ ਰਹੇ ਹੋ ਤੇ ਉਹਦਾ ਸਾਥ ਜੇ ਲੋਕ ਨਹੀਂ ਦੇਣਗੇ ਤਾਂ ਕੰਮ ਹਾਲਾਤ ਗਲਤ ਜਾਊ। ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਟੋਏ ਨਾ ਪੁੱਟੋ ਜਿਹੜੇ ਕੱਲ ਨੂੰ ਭਰੇ ਨਾ ਜਾਣ। ਇਹ ਆਪਾਂ ਇੱਕ ਲੜਾਈ, ਇੱਕ ਕਵਾਇਤ ਪੈ ਗਈ ਹੈ ਵੀ ਮਗਰਲੇ ਇੰਨਾ ਗੰਦ ਪਾ ਕੇ ਗਏ ਸੀ, ਅਸੀਂ ਉਹ ਤੋਂ ਵੱਧ ਕਿੰਨਾ ਪਾ ਸਕਦੇ ਹਾਂ। ਅਗਲੇ ਆਉਣਗੇ, ਉਹ ਕਹਿਣਗੇ ਅਸੀਂ ਉਦੋਂ ਵੱਧ ਕਿਤੇ ਪਾ ਸਕਦੇ ਹਾਂ। ਪਰ ਇਹ ਪੱਟਦੇ ਪੱਟਦੇ ਕਿਤੇ ਇਹ ਨਾ ਸਥਿਤੀ ਹੋਵੇ ਅਸੀਂ ਸਾਰੇ ਆਪਦੇ ਟੋਆ ਇਹੋ ਜਿਹਾ ਪੱਟ ਲਈਏ ਜੀ, ਸਾਰੀ ਤਸਨ ਹੋ ਜਾਈਏ। ਇਹ ਬਹੁਤ ਗਲਤ ਪਾਸੇ ਨੂੰ ਰਾਹ ਚੱਲ ਗਿਆ, ਰਾਜਨੀਤੀਆਂ ਦਾ ਰਾਹ ਵੀ ਬਹੁਤ ਗਲਤ ਪਾਸੇ ਨੂੰ ਚੱਲ ਗਿਆ। ਕਿਸੇ ਟਾਈਮ ਤੇ ਪੋਲੀਟੀਕਲ ਬੰਦੇ ਦੀ ਇੱਜ਼ਤ ਹੁੰਦੀ ਸੀ ਬਈ, ਮਾਣ ਹੁੰਦਾ ਸੀਗਾ। ਅਸੀਂ ਵੀ ਟੌਰ ਨਾਲ ਕਹਿੰਦੇ ਸੀ ਵੀ ਅਸੀਂ ਪੋਲੀਟੀਕਲ, ਅਸੀਂ ਯਾਰ ਲੀਡਰ ਹਾਂ, ਲੋਕ ਕੁਰਸੀ ਛੱਡ ਕੇ ਬਿਠਾਉਂਦੇ ਸੀ। ਅੱਜ ਦੀ ਡੇਟ 'ਚ ਕਿਤੇ ਨਾ ਕਿਤੇ ਸੰਗ ਆਉਂਦੀ ਹੈ, ਕਹਿੰਦੇ ਵੀ ਯਾਰ ਅਸੀਂ ਪੋਲੀਟੀਸ਼ੀਅਨ ਆ, ਹਲਕੇ 'ਚ ਕਹੀਦਾ ਬਈ ਰਾਜਨੀਤਿਕ ਬੰਦੇ ਆ।
ਪਰ ਇਹਦਾ ਰਾਹੁਲ ਜੀ, ਇਹਦਾ ਕਾਰਨ ਕੀ ਹੈ? ਇਹ ਕੀ ਸੋਸ਼ਲ ਮੀਡੀਆ ਨੂੰ ਤੁਸੀਂ ਕਾਰਨ ਮੰਨਦੇ ਹੋ? ਸੋਸ਼ਲ ਮੀਡੀਆ ਤੇ ਜਿਹੜੀ ਪੱਤਰਕਾਰੀ ਹੋ ਰਹੀ ਹੈ, ਕੀ ਉਹ ਤੁਹਾਨੂੰ ਕਿਸ ਤਰੀਕੇ ਦੇ ਨਾਲ ਦੇਖਣਾ ਚਾਹੁੰਦੇ ਹੋ? ਕਿਉਂਕਿ ਅਸੀਂ ਨਾ ਹੁਣ ਅਮਿਤੋਜ ਮਾਨ ਸਾਹਿਬ ਦੇ ਨਾਲ ਗੱਲਬਾਤ ਕਰਦੇ ਸੀ, ਉਹ ਕਹਿੰਦੇ ਕਿ ਜਿਹੜੀ ਵੀ ਕੋਈ ਨਵੀਂ ਸਰਕਾਰ ਆ ਰਹੀ ਹੈ ਜਾਂ ਜਿਵੇਂ ਇਲੈਕਸ਼ਨ ਹੋਣ ਜਾ ਰਹੇ ਨੇ, ਤਾਂ ਇੱਕ ਪਾਲਿਸੀ ਦੇਣੀ ਚਾਹੀਦੀ ਹੈ ਕਿਸੇ ਵੀ ਸਰਕਾਰ ਨੂੰ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ, ਚਾਹੇ ਬੀਜੇਪੀ ਹੈ, ਕਿ ਅਸੀਂ ਸੋਸ਼ਲ ਮੀਡੀਆ ਤੇ ਜਿਹੜੀ ਪੱਤਰਕਾਰੀ ਹੋ ਰਹੀ ਹੈ, ਜਿਹੜੇ ਆਹ ਪੱਤਰਕਾਰ ਜਿਨ੍ਹਾਂ ਤੇ ਪਰਚੇ ਹੋਏ ਨੇ, ਕਿ ਅਸੀਂ ਇਹਨਾਂ ਨੂੰ ਕਿਸ ਤਰੀਕੇ ਦਾ ਪਲੇਟਫਾਰਮ ਦਵਾਂਗੇ। ਤੁਹਾਨੂੰ ਲੱਗਦਾ ਕਿ ਚਲੋ ਤੁਸੀਂ ਕਾਂਗਰਸ ਦੇ ਨਾਲ ਹੋ, ਮੈਡਮ ਤੁਸੀਂ, ਸਾਨੂੰ ਪਤਾ ਹੈ ਕਿ ਮੁੱਖ ਮੰਤਰੀ ਰਹੇ ਨੇ, ਤੁਹਾਡਾ ਵੱਡਾ ਇੱਕ ਪਰਿਵਾਰ ਹੈ, ਤੁਹਾਨੂੰ ਲੱਗਦਾ ਕਿ ਵਾਕਈ ਹਾਂ ਕਾਂਗਰਸ ਵੀ ਜੇਕਰ ਪਾਵਰ ਚ ਆਉਂਦੀ ਹੈ ਤਾਂ ਸੋਸ਼ਲ ਮੀਡੀਆ ਦੀ ਪੱਤਰਕਾਰੀ ਦੇ ਲਈ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ?
ਬਿਲਕੁਲ ਵੀਰੇ, ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਡੇਟ 'ਚ ਅਗਰ ਦੇਖਿਆ ਜਾਵੇ ਤਾਂ ਸਹੀ ਮਾਇਨੇ 'ਚ ਪੱਤਰਕਾਰੀ ਅਗਰ ਹੋ ਰਹੀ ਹੈ ਤਾਂ ਹੋਈ ਸੋਸ਼ਲ ਮੀਡੀਆ ਤੇ ਰਹੀ ਹੈ। ਕਿਉਂਕਿ ਦੇਖੋ ਫਿਰ ਉਹੀ ਕਹਿਣਾ ਵੀ ਰੈਵਨਿਊ ਸਟਰੀਮ ਕਿੱਥੋਂ ਆਉਣੀ ਹੈ। ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਰੈਵਨਿਊ ਸਟਰੀਮ ਐਡ ਹੈ, ਚਾਹੇ ਸਰਕਾਰ ਤੋਂ ਚਾਹੇ ਸਰਕਾਰ ਦੇ ਬੰਦਿਆਂ ਤੋਂ। ਉਹ ਤੋਂ ਸੰਘੀ ਕੁੱਟਦੇ ਆ, ਕਾਰਪੋਰੇਟ ਘਰਾਣਾ ਚੁੱਪ ਹੋ ਜਾਂਦਾ ਹੈ। ਜਿਹੜੇ ਸੋਸ਼ਲ ਮੀਡੀਆ ਦੇ ਪੱਤਰਕਾਰ ਕਰਦੇ ਆ ਉਹਨਾਂ ਦੀ ਰੈਵਨਿਊ ਸਟਰੀਮ ਵਿਊਅਰਸ ਨੇ। ਉਹਨਾਂ ਨੂੰ ਹੁੰਦਾ ਵੀ ਮੈਂ ਜਿੰਨੀ ਲੋਕਾਂ ਦੀ ਆਵਾਜ਼ ਚੱਕੂੰਗਾ, ਜਿੰਨੀ ਸੱਚ ਦੀ ਗੱਲ ਕਰੂੰਗਾ, ਮੇਰੇ ਵਿਊਅਰਸ ਆਉਣਗੇ। ਸੋ ਤਾਂ ਹੀ ਜਿਹੜੀ ਟਰੂ ਬਰੂ ਅੱਜ ਰਿਪੋਰਟਰ ਹੈਗੇ ਆ ਉਹ ਸੋਸ਼ਲ ਮੀਡੀਆ ਵਾਲੇ। ਸੋ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਸਪੋਰਟ ਵੀ ਕਰਨੀ ਚਾਹੀਦੀ ਹੈ, ਇਹਨਾਂ ਲਈ ਠੀਕ ਹੈ ਰੂਲਸ ਵੀ ਬਣਨੇ ਚਾਹੀਦੇ ਆ। ਨੋ ਡਾਊਟ ਬਹੁਤ ਥਾਵਾਂ ਤੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਮਿਸਯੂਜ਼ ਵੀ ਕਰਿਆ ਜਾਂਦਾ, ਸਰਕਾਰਾਂ ਕੰਨੀਓਂ ਕਰਿਆ ਜਾਂਦਾ, ਪਾਰਟੀਆਂ ਕੰਨੀਓਂ ਕਰਿਆ ਜਾਂਦਾ, ਤਾਂ ਉੱਥੇ ਫੈਕਟ ਚੈੱਕ ਵਗੈਰਾ ਹੋਣਾ ਚਾਹੀਦਾ। ਪਰ ਇੱਕ ਫਰੀਡਮ ਆਫ ਪ੍ਰੈਸ ਵੀ ਹੈ। ਮੈਨੂੰ ਉਹਦੇ ਪਿੱਛੇ ਕੋਈ ਸਵਾਲ ਕਰ ਰਿਹਾ ਸੀ, ਕਹਿੰਦੇ ਜੀ ਉਹ ਕਹਿੰਦੇ ਆ ਵਲੌਗਰ ਨੇ। ਮੈਂ ਕਿਹਾ ਪਹਿਲੀ ਗੱਲ ਤਾਂ ਯਾਰ ਜਿਹੜੇ ਵਲੌਗਰ ਤੁਹਾਨੂੰ ਪਹਿਲਾਂ ਪੱਤਰਕਾਰ ਲੱਗਦੇ ਸੀ, ਕੋਈ ਨਹੀਂ ਦੁਬਾਰਾ ਲੱਗਣ ਲੱਗ ਜਾਣਗੇ। ਪਰ ਚਲੋ ਉਸ ਸਵਾਲ 'ਚ ਨਹੀਂ ਮੈਂ ਜਾਂਦਾ। ਮੈਂ ਕਹਿੰਦਾ ਵਲੌਗਰ ਛੱਡੋ ਯਾਰ, ਉਹ ਤਾਂ ਇੱਕ ਆਮ ਸਿਟੀਜ਼ਨ ਹੈ, ਉਹਨੂੰ ਇੱਕ ਬੰਦਾ ਵੀ ਫੋਲੋ ਨਹੀਂ ਕਰਦਾ। ਪਰ ਕੀ ਇੱਕ ਸਿਟੀਜ਼ਨ ਦਾ ਹੱਕ ਬਣਦਾ ਆਪਦੀ ਸਰਕਾਰ ਨੂੰ ਸਵਾਲ ਕਰ ਸਕਦਾ ਕਿ ਨਹੀਂ? ਕੀ ਉਹ ਸਵਾਲ ਕਰਨ ਤੇ ਪਰਚਾ ਹੋਣ ਦਾ ਤੁਹਾਡੇ ਕੋਲੇ ਕਾਨੂੰਨ ਹੈ? ਅਗਰ ਨਹੀਂ ਹੈ ਤਾਂ ਸਰਕਾਰ ਮਾਫੀ ਮੰਗੇ, ਤੇ ਜੇ ਅਗਰ ਹੈ ਤਾਂ ਫਿਰ ਜਦੋਂ ਭਗਵੰਤ ਮਾਨ ਸਾਹਿਬ ਨੇ ਇਹਨਾਂ ਹੀ ਹੈਲੀਕਾਪਟਰਾਂ ਤੇ ਇਹਨਾਂ ਹੀ ਚੀਜ਼ਾਂ ਤੇ ਸਵਾਲ ਪੁੱਛੇ ਸੀ, ਉਹ ਤੇ ਵੀ ਪਰਚਾ ਹੋਣਾ ਚਾਹੀਦਾ। ਝੂਠ ਦੀ ਗੱਲ ਕਰਦੇ ਹੋ ਤਾਂ ਝੂਠ ਸਭ ਤੋਂ ਵੱਡੇ ਤਾਂ ਸਾਡੀ ਸਰਕਾਰ ਨੇ ਬੋਲਿਆ। ਗੋਲਡੀ ਬਰਾੜ ਆ ਗਿਆ, BMW ਦਾ ਪਲਾਂਟ ਖੁੱਲ ਗਿਆ, 16 ਮੈਡੀਕਲ ਕਾਲਜ ਖੁੱਲ ਗਏ। ਇਹਦੇ ਬਿਆਨ ਕਿਹਨੇ ਦਿੱਤੇ ਸੀ? ਸੱਤਾ ਦੀ ਕੁਰਸੀ ਤੇ ਬੈਠ ਕੇ। ਬਲਕਿ ਉਹ ਇੱਕ ਜੁਰਮ ਹੈ ਕਿਉਂਕਿ you are sitting on a constitutional post. Rahul Inder Singh Sidhu ਕੀ ਕਹਿੰਦਾ ਉਹਦਾ ਕੋਈ ਫਰਕ ਨਹੀਂ ਪੈਂਦਾ, ਪਰ ਰਾਹੁਲ ਇੰਦਰ ਸਿੰਘ ਸਿੱਧੂ ਕੱਲ ਨੂੰ ਕਿਸੇ ਕਨਸਟੀਟਿਊਸ਼ਨਲ ਪੋਸਟ ਤੇ, ਭਗਵੰਤ ਮਾਨ ਜੀ ਨਹੀਂ ਬੋਲ ਰਹੇ ਸੀ ਉੱਥੇ, ਪੰਜਾਬ ਦਾ ਮੁੱਖ ਮੰਤਰੀ ਬੋਲ ਰਿਹਾ ਸੀ, ਉਸ ਤੇ ਤੁਸੀਂ ਬਹਿ ਕੇ ਝੂਠ ਬੋਲਦੇ ਹੋ ਤਾਂ ਉਹਦੇ ਜ਼ਰੂਰ ਰਿਪਰਕਸ਼ਨ ਹੋਣੀ ਚਾਹੀਦੀ। ਹੁਣ ਤਾਂ ਸਾਡੀ ਪੁਲਿਸ ਨੂੰ ਵੀ ਇਹਨਾਂ ਨੇ ਲਾ ਲਿਆ ਵੀ ਹਰ 26 ਜਨਵਰੀ ਨੂੰ ਆ ਕੇ ਕਹਿੰਦੇ ਜੀ ਨਸ਼ਾ ਖਤਮ ਕਰ ਦਾਂਗੇ। ਹੁਣ ਵੀ 26 ਜਨਵਰੀ ਆਊ, ਹੁਣ ਵੀ ਕਹਿਣਗੇ ਬਲੂ ਪ੍ਰਿੰਟ ਬਣ ਗਿਆ, ਬਸ ਸਰਕਾਰ ਦੁਬਾਰਾ ਬਣਾਓ ਤੇ ਅਸੀਂ ਮਤਲਬ ਖਤਮ। ਯਾਰ ਇੰਨਾ ਵੱਡਾ ਝੂਠ, ਅੱਗੇ ਲੋਕਾਂ ਨੂੰ ਫਿਰ ਵੀ ਵਿਸ਼ਵਾਸ ਨਹੀਂ, ਸਰਕਾਰ ਨੇ ਅਨਾਉਂਸ ਕਰਿਆ ਤਾਂ ਕੁਝ ਹੋਊਗਾ, ਹੁਣ ਤਾਂ ਉੱਤਾ ਹੀ ਬੋਲ ਗਿਆ ਨਾ। ਸੋ ਇਹ ਅਨਾਰਕੀ ਦੀ ਸ਼ੁਰੂਆਤ ਹੈ।
ਆ ਜਿਹੜਾ ਐਕਸ਼ਨ ਹੋਇਆ ਪੱਤਰਕਾਰਾਂ ਤੇ, ਇਹ ਉਹੀ ਸਮਝਦੇ ਹੋ ਤੁਸੀਂ ਕਿ ਜਿਹੜਾ ਸੋਸ਼ਲ ਮੀਡੀਆ ਬਚਿਆ ਹੋਇਆ, ਕਿਉਂਕਿ ਵੱਡੇ ਅਦਾਰੇ ਤੁਸੀਂ ਗੱਲ ਕਰੀ ਕਿ ਉਹ ਤਾਂ ਚਲੋ ਐਡ ਮਿਲ ਜਾਂਦੀ ਆ, ਉਸ ਤਰੀਕੇ ਦੇ ਨਹੀਂ ਬੋਲਦੇ, ਜਿਹੜੇ ਸੋਸ਼ਲ ਮੀਡੀਆ ਤੇ ਪੱਤਰਕਾਰ ਬੋਲ ਰਹੇ ਨੇ ਕਿ ਸੋਸ਼ਲ ਮੀਡੀਆ ਸਟਰੋਂਗ ਇੰਨਾ ਹੋ ਗਿਆ, ਸਰਕਾਰ ਨੂੰ ਲੱਗਿਆ ਕਿ 1 ਸਾਲ ਰਹਿ ਗਿਆ ਸਿਰਫ, ਜੇ ਇਹ ਸੋਸ਼ਲ ਮੀਡੀਆ ਦਾ ਇਹ ਹਿੱਸਾ ਕੰਟਰੋਲ 'ਚ ਨਾ ਕੀਤਾ ਜਾਂ ਡਰਾਇਆ ਨਾ, ਧਮਕਾਇਆ ਨਾ, ਤਾਂ ਫਿਰ ਇਹ ਸਰਕਾਰ ਦੇ ਲਈ ਇੱਕ ਬਹੁਤ ਵੱਡੀ ਚਿੰਤਾ ਹੋ ਸਕਦੀ।
ਜਿਹੜੀ ਜੀ ਸਰਕਾਰ ਦੀ ਅਸਲੀਅਤ ਲੋਕਾਂ ਸਾਹਮਣੇ ਲਿਆਉਣ 'ਚ ਸਭ ਤੋਂ ਵੱਡਾ ਕੰਮ ਹੀ ਇਹ ਸੋਸ਼ਲ ਮੀਡੀਆ ਵਾਲੇ ਪਲੇਟਫਾਰਮ ਕਰ ਰਹੇ ਹੈ। ਤਾਂ ਹੀ ਤੁਸੀਂ ਦੇਖੋ ਸਰਕਾਰ ਬੁਖਲਾਹਟ 'ਚ ਹੈ। ਜਦੋਂ ਬੰਦਾ ਬੁਖਲਾਹਟ 'ਚ ਹੁੰਦਾ ਨਾ, ਉਦੋਂ ਇਹੋ ਜਿਹੇ, ਤੁਸੀਂ ਪਿਛਲੇ ਸਾਲ ਤੋਂ ਦੇਖਣਾ ਸ਼ੁਰੂ ਕਰੋ, ਪਹਿਲਾਂ ਇਹ ਬੜੀ ਹਾਸੀ ਹੋਣੀਆਂ ਤੇ ਮਜ਼ਾਕ ਜਿਹਾ ਉਡਾਉਂਦੇ ਸੀ, ਚੌਧਰ ਦੀਆਂ ਗੱਲਾਂ ਕਰਦੇ, ਹੁਣ ਇਹ ਗੁੱਸੇ 'ਚ ਨੇ ਜਦੋਂ ਗੱਲ ਕਰਦੇ ਆ। ਕਦੇ ਉਹ ਟੈਂਟਾਂ ਦਾ ਸਵਾਲ ਚੱਕਣ ਵਾਲੇ ਪੱਤਰਕਾਰ ਤੇ ਬਕਾਇਦਾ ਤੁਸੀਂ ਆਪਦੇ ਸਰਕਾਰੀ ਫੰਕਸ਼ਨ ਦੇ ਵਿੱਚ ਇੱਕ ਪੱਤਰਕਾਰ ਤੇ 10 ਮਿੰਟ ਲਾ ਰਹੇ ਹੋ, ਇਹਦਾ ਮਤਲਬ ਤੁਹਾਡੇ ਦਿਲ 'ਚ ਗੱਲ ਚੁਭੀ ਹੈ। ਕਦੇ ਸਟ੍ਰਾਈਕਾਂ ਮਾਰ ਦੇਣੀਆਂ, ਕਦੇ ਕੁਝ, ਮਤਲਬ ਸਾਰੇ ਹੱਥਕੰਡੇ ਇਹਨਾਂ ਨੇ ਅਪਣਾ ਕੇ ਦੇਖ ਲਏ। ਇੱਕ ਪਾਲਿਸੀ ਵੀ ਇਹਨਾਂ ਨੇ ਬਣਾਈ ਸੀ ਵੀ ਸੋਸ਼ਲ ਮੀਡੀਆ ਨੂੰ ਐਡ ਦੇਵਾਂਗੇ, ਇਹਨਾਂ ਨੂੰ ਲੱਗਿਆ ਸੀ ਸ਼ਾਇਦ ਚੋਗਾ ਪਾਵਾਂਗੇ, ਸਾਡੇ ਕੋਲੇ ਆਉਣਗੇ, ਉਹਦੇ ਵਿੱਚ ਵੀ ਨਹੀਂ ਆਏ। ਸੋ ਹੁਣ ਇਹ ਆਖਰੀ ਜਿਵੇਂ ਬੰਦਾ ਫੜਫੜਾਉਂਦਾ ਹੁੰਦਾ ਨਾ, ਹੁਣ ਇਹ ਗੁੱਸੇ ਦੇ ਵਿੱਚ ਨੇ ਵੀ ਤੁਹਾਡੀ ਯਾਰ ਤੁਸੀਂ ਮਰਵਾ ਕੇ ਰੱਖਤਾ, ਤੁਹਾਨੂੰ ਤਾਂ ਰਗੜ ਕੇ ਰੱਖੀ। ਪਰ ਇਹ ਬਹੁਤ ਵੱਡੀ ਗਲਤੀ 'ਚ ਨੇ ਯਾਰ, ਇਹਨਾਂ ਨੂੰ ਬੰਦ ਕਰਾ ਲਓਗੇ? ਇਹ ਇਨਸਾਨ ਥੋੜ੍ਹਾ ਨਾ ਬੋਲ ਰਿਹਾ ਬਾਈ, ਇਹ ਇੱਕ ਸੋਚ ਬੋਲ ਰਹੀ ਹੈ। ਜਿਹੜੇ ਸਾਡੀ ਜਿੱਦਾਂ ਲੋਕਾਂ ਦੀ ਜ਼ਮੀਰ ਜਾਗਦੀ ਹੈ, ਜਿਹੜੇ ਕੁਐਸਚਨ ਟੂ ਪਾਵਰ ਕਰਦੇ ਹੈ, ਤੁਸੀਂ ਇੱਕ ਨੂੰ ਦਬਾ ਲਓਗੇ ਦੂਜਾ ਖੜਾ ਹੋ ਜੂ, ਦੂਜੇ ਨੂੰ ਦਬਾ ਲਓਗੇ ਤੀਜਾ ਖੜਾ ਹੋ ਜਾਊਗਾ। ਇਹ ਤਾਂ ਖੜੇ ਹੁੰਦੇ ਹੀ ਰਹਿਣਗੇ, ਸਵਾਲ ਉੱਠਦੇ ਹੀ ਰਹਿਣਗੇ। ਸੋ ਬੈਟਰ ਹੈ ਜੇ ਸਰਕਾਰ ਦੇ ਬੰਦੇ ਸਮਝ ਜਾਣ, ਸੁਧਰ ਜਾਣ, ਘੱਟੋ ਘੱਟ ਪਿੰਡਾਂ 'ਚ ਵੜਨ ਜੋਗੇ ਹੋ ਜਾਣਗੇ। ਨਹੀਂ ਜਿਸ ਤਰ੍ਹਾਂ ਦੀ ਤੁਸੀਂ ਹਰਕਤਾਂ ਕਰ ਰਹੇ ਹੋ, ਪਿੰਡਾਂ ਦੇ ਵਿੱਚ ਐਂਟਰੀ ਬੈਨ ਹੋਊਗੀ ਨਾ।
ਮੁੱਖ ਮੰਤਰੀ ਭਗਵੰਤ ਮਾਨ ਜਦੋਂ ਪਹਿਲਾਂ ਸਟੇਜਾਂ ਦੇ ਉੱਤੇ ਜਾਂਦੇ ਸੀਗੇ, ਪਿੰਡਾਂ 'ਚ ਜਦੋਂ ਵੀ ਪ੍ਰਚਾਰ ਕਰਦੇ ਸੀ, ਤਾਂ ਬਹੁਤ ਮਿਮਕਰੀ ਉਹਨਾਂ ਨੇ ਕੀਤੀ ਆ, ਕੋਈ ਲੀਡਰ ਨਹੀਂ ਛੱਡਿਆ। ਹੁਣ ਵੀ ਪਿੱਛੇ ਜੇ ਉਹ ਵਿਧਾਨ ਸਭਾ 'ਚ ਬੀਬੀ ਰਜਿੰਦਰ ਕੌਰ ਭੱਠਲ ਦੇ ਬਾਰੇ ਵੀ ਬੋਲੇ, ਤੁਹਾਡੇ ਬਾਰੇ ਵੀ ਉਹਨਾਂ ਨੇ ਬੋਲਿਆ ਕਿ ਉਹਨਾਂ ਨੂੰ ਤਾਂ ਹੀ ਨਹੀਂ ਪਿੰਡਾਂ ਦਾ ਨਹੀਂ ਪਤਾ ਲੱਗਦਾ। ਵਿਧਾਨ ਸਭਾ 'ਚ ਸਟੇਜ ਤੋਂ ਉਹ ਬਹੁਤ ਬੋਲਦੇ ਆ। ਉਹ ਕੀ ਉਸ ਗੱਲ ਤੇ ਨਹੀਂ ਫਿਰ ਪਰਚਾ ਬਣਦਾਗਾ ਜਦੋਂ ਇਹੋ ਜਿਹੀਆਂ ਗੱਲਾਂ ਕਰ ਦਿੰਦੇ? ਤੁਸੀਂ ਚੈਲੰਜ ਵੀ ਕੀਤਾ ਸੀ ਕਿ ਸਬੂਤ ਦਿਓ।
ਦੇਖੋ ਜੀ, ਪਹਿਲੀ ਗੱਲ ਦੋ ਗੱਲਾਂ ਨੇ। ਇੱਕ ਤਾਂ ਇਹ ਵੀ ਇਹਨਾਂ ਨੂੰ ਸਭ ਕੁਝ ਮਾਫ ਹੈ।
ਕੇਜਰੀਵਾਲ ਸਾਹਿਬ ਤੇ ਦਿੱਲੀ 'ਚ ਪਰਚਾ ਹੁੰਦਾ ਹੈ, ਕੇਜਰੀਵਾਲ ਸਾਹਿਬ ਕੋਈ ਬਿਆਨ ਦਿੰਦੇ ਹੈ ਤਾਂ ਉੱਥੇ ਆਵਾਜ਼ ਨੂੰ ਦਬਾਇਆ ਜਾਣਾ ਹੈ, ਉੱਥੇ ਡੈਮੋਕ੍ਰੇਸੀ ਦਾ ਘਾਣ ਹੈ। ਪਰ ਉਹੀ ਚੀਜ਼ ਇਹ ਇੱਥੇ ਆ ਕੇ ਕਰਦੇ, ਇਹਨਾਂ ਨੂੰ ਜਾਇਜ਼ ਹੈ। ਦੂਜੀ ਗੱਲ, ਭਗਵੰਤ ਮਾਨ ਸਾਹਿਬ ਦਾ ਮੈਂ ਥੋੜਾ ਜਿਹਾ ਸਮਝਦਾ ਵੀ ਉਹ ਸਟੇਜਾਂ ਤੇ ਜਾ ਕੇ ਜਿਹੜਾ ਮਜ਼ਾਕ ਮਜੂਕ ਉਡਾ ਕੇ ਮਿਮਿਕਰੀ ਕਰਕੇ ਆ ਜਾਂਦੇ, ਉਹਨਾਂ ਨੂੰ ਇਸ ਲਈ ਵੀ ਛੋਟ ਹੈ ਵੀ ਹੋਰ ਵਿਚਾਰੇ ਬੋਲਣ ਵੀ ਕੀ। ਸਰਕਾਰ ਕਨੀਓ ਤਾਂ ਕਰਿਆ ਵਾ ਕੁਝ ਹੈ ਨਹੀਂ ਦਿਖਾਉਣ ਨੂੰ, ਕੋਈ ਸਬਸਟੈਂਸ ਦੀ ਗੱਲ ਉੱਥੇ ਕਰ ਨਹੀਂ ਸਕਦੇ। ਹੁਣ ਉਹਨਾਂ ਨੇ ਲੋਕਾਂ ਦਾ ਵੀ ਜੀ ਲਾ ਕੇ ਰੱਖਣਾ ਹੈ, ਉਹਨਾਂ ਨੂੰ ਆਦਤ ਹੈ ਵੀ ਜਦੋਂ ਜਾਂਦੇ ਆ ਤਾਂ ਤਾੜੀਆਂ ਦੀ ਗੂੰਜ ਸੁਣ ਕੇ ਆਉਣੀ ਹੈ। ਫਿਰ ਉਹ ਕਹਿੰਦੇ ਯਾਰ ਸਰਕਾਰ ਦਾ ਤਾਂ ਕੁਝ ਸੁਣਾਉਣ ਨੂੰ ਹੈ ਨਹੀਂ, ਚੱਲ ਪੁਰਾਣੇ ਚੁਟਕਲੇ ਚਟਕਲੇ ਰੀਫੈਬਰੀਕੇਟ ਕਰਕੇ ਉਰੇ ਲੋਕਾਂ ਨੂੰ ਹਸਾ ਲੈਣਾ। ਯਾਰ ਮੁੱਖ ਮੰਤਰੀ ਦੀ ਸਪੀਚ ਹੋਵੇ ਤੇ ਮੁੱਖ ਮੰਤਰੀ ਕਹਿ ਰਿਹਾ ਹੋਵੇ ਇੰਨੇ ਨੰਬਰ ਕੁੜੀਆਂ ਦੇ ਆ ਜਾਂਦੇ ਆ, ਉਸ 'ਚ ਤਾਂ ਦੋ ਮੁੰਡੇ ਆ ਜਾਂਦੇ ਆ, ਲੋਕ ਹੱਸ ਰਹੇ ਨੇ, ਤੇ ਉਹਨੂੰ ਤੁਸੀਂ ਖੁਸ਼ ਹੋ ਕੇ ਵਾਹ ਵਾਹ ਕਰ ਰਹੇ ਹੋ। ਬਾਈ ਜੀ, ਗੱਲ ਕਰੋ ਜਿਹੜੇ ਸਾਡੇ ਅੱਜ ਨੌਜਵਾਨ ਮਾਰੇ ਜਾ ਰਹੇ ਨੇ, ਨਸ਼ਿਆਂ ਦੀ ਦਲਦਲ 'ਚ ਧੱਸ ਰਹੇ ਆ, ਸਾਡੇ ਪੰਜਾਬ ਦਾ ਨਾਸ਼ ਵੱਜਿਆ ਪਿਆ, ਹਰ ਵਰਗ ਚੀਕ ਰਿਹਾ ਯਾਰ, ਰੋ ਰਿਹਾ, ਉਹਦੀ ਗੱਲ ਕਰ ਲਓ। ਸਾਡਾ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਲੋਕ ਅੱਜ ਤਰਸਦੇ ਫਿਰੇ, ਉਹਦੀ ਗੱਲ ਕਰ ਲਓ। ਕਿੰਨੇ ਲੱਖਾਂ ਮੁੱਦੇ ਨੇ, ਬਟ ਨੋ, ਤੁਸੀਂ ਕਰਨੀ ਹੈ ਮਿਮਿਕਰੀ, ਤੇ ਉਹਦੇ ਵਿੱਚ ਵੀ ਹੁਣ ਕਿਤੇ ਨਾ ਕਿਤੇ ਮਿਮਿਕਰੀ ਸਟੇਲ ਹੋ ਗਈ, ਕਿਉਂਕਿ ਉਹੀ ਚੁਟਕਲੇ ਚਲਾ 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 ਚੱਲਦਾ ਨਹੀਂ। ਜਿਹੜੀ ਤੁਸੀਂ ਇਹਨਾਂ ਨੇ ਕਿਹਾ ਵੀ ਮੇਰੀ ਗੱਲ ਕਰੀ, ਮੈਂ ਇਹਨਾਂ ਨੂੰ ਇੱਕ ਬਲਕਿ ਵੀਡੀਓ ਵੀ ਪਾਉਣੀ ਹੈ, ਉਹਦਾ ਮੈਂ ਇੱਕ ਦਿਨ ਜਵਾਬ ਦੇਣਾ। ਇਹਨਾਂ ਨੇ ਕਿਹਾ ਜੀ ਹਰਿਆਣੇ ਦੇ ਵਿੱਚ ਕੰਪੇਨ ਕਰਨ ਵਾਗੇ। ਉਹ ਜਨਾਬ ਯਾਦ ਕਰਕੇ ਦੇਖੋ, ਤੁਹਾਨੂੰ ਭੁੱਲ ਗਿਆ, ਉਹ ਤੁਸੀਂ ਗਏ ਸੀ ਤੇ ਹਰਿਆਣੇ ਨਹੀਂ, ਤੁਸੀਂ ਪਾਤੜਾਂ ਦੇ ਪਿੰਡਾਂ 'ਚ ਗਏ ਸੀ, ਕਿਉਂਕਿ ਮੁੰਡਿਆਂ ਨੇ ਤੁਹਾਡੇ ਤੋਂ ਚੁਟਕਲੇ ਸੁਣਨੇ ਸੀ। ਹਰਿਆਣੇ 'ਚ ਤਾਂ ਉਸ ਵੇਲੇ ਇਲੈਕਸ਼ਨਾਂ ਨਹੀਂ ਹੁੰਦੀਆਂ ਜਦੋਂ ਪੰਜਾਬ 'ਚ ਇਲੈਕਸ਼ਨਾਂ ਹੋ ਰਹੀਆਂ ਹੁੰਦੀਆਂ। ਹਰਿਆਣੇ 'ਚ ਕੋਈ ਚੁਣਾਵੀ ਸਭਾ ਨਹੀਂ ਸੀਗੀ। ਹਰਿਆਣੇ ਦੇ ਵਿੱਚ ਜੇ ਚੁਣਾਵੀ ਸਭਾ ਹੋਊਗੀ ਤਾਂ ਹਰਿਆਣੇ ਦੇ ਸਮੇਂ ਹੋਊਗੀ। ਦੂਜੀ ਗੱਲ, ਸਾਡੀ ਤਾਂ ਐਸਟੈਬਲਿਸ਼ਡ ਪਾਰਟੀ ਹੈ, ਪਿੰਡ 'ਚ ਜਾਂਦੇ ਆ, ਮੂਹਰੇ ਪਤਾ ਹੁੰਦਾ ਵਰਕਰ ਖੜੇ ਆ, ਚੀਜ਼ਾਂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਂਦੇ ਹਾਂ। ਤੁਸੀਂ ਤੇ ਬੱਬੂ ਮਾਨ ਸਾਹਿਬ ਉਦੋਂ ਜ਼ਰੂਰ ਖਾਨਾ ਬਦੋਸ਼ਾਂ ਵਾਂਗੂ ਪਿੰਡੋਂ ਪਿੰਡੀ ਜਾਂਦੇ ਸੀ ਤੇ ਉਦੋਂ ਕਈ ਹਲਕਿਆਂ ਦੇ ਲੋਕ ਇਹਨਾਂ ਤੋਂ ਫੰਕਸ਼ਨ ਫੰਕਸ਼ਨ ਕਰਾ ਗਏ ਸੀ। ਸੋ ਇਹ ਆਪਦੀ ਗੱਲ ਨੂੰ ਹੀ ਘੁਮਾ ਕੇ ਤੇ ਅਕਸਰ ਇਹੀ ਕਰਦੇ ਆ ਜੀ। ਇੱਕ ਇਹਨਾਂ ਨੇ ਹੋਰ ਬੀਬੀ ਭੱਠਲ ਬਾਰੇ ਕਿਹਾ ਸੀ, ਢੀਂਡਸਾ ਸਾਹਿਬ ਬਾਰੇ ਕਿਹਾ ਸੀਗਾ ਵੀ ਜੀ ਮੈਂ ਉੱਥੇ ਗਿਆ, ਇੱਕ ਸਟੇਜ ਤੇ ਪਹਿਲਾਂ ਬੋਲ ਪਏ, ਕਹਿੰਦੇ ਕਿਸੇ ਬਜ਼ੁਰਗ ਨੇ ਢੀਂਡਸੇ ਨੂੰ ਕਿਹਾ ਵੀ ਜਿਉਂਦਾ ਰਹਿ ਭਗਵੰਤ ਮਾਨ, ਤੇ ਢੀਂਡਸੇ ਨੇ ਕਿਹਾ ਮੈਂ ਤਾਂ ਜੀ ਢੀਂਡਸਾ। ਅਗਲੀ ਸਟੇਜ ਤੇ ਜਾ ਕੇ ਭੁੱਲ ਗਏ ਵੀ ਮੈਂ ਢੀਂਡਸੇ ਦੇ ਤਵਾ ਲਾ ਕੇ ਆਇਆ। ਉਸੇ ਸਟੇਜ ਤੇ ਜਾ ਕੇ ਕਹਿੰਦੇ ਯਾਰ ਇੱਕ ਸੱਚੀ ਘਟਨਾ ਦੱਸਦਾ, ਮੈਂ ਉੱਥੋਂ ਇਲੈਕਸ਼ਨ ਲੜੀ, ਬੀਬੀ ਭੱਠਲ ਨੇ ਕਿਸੇ ਦੇ ਗੋਡੀ ਹੱਥ ਲਾਏ ਤੇ ਬਜ਼ੁਰਗ ਕਹਿੰਦਾ ਜਿਉਂਦਾ ਰਹਿ ਭਗਵੰਤ ਮਾਨ। ਉਹ ਮਾਂ ਦਿਓ ਪੁੱਤੋ, ਤੁਸੀਂ ਯਾਰ ਚੁਟਕਲੇ ਤਾਂ ਯਾਦ ਰੱਖ ਲਓ, ਕਿਹਦਾ ਨਾਂ ਕਿੱਥੇ ਲਾਇਆ ਕਿੱਥੇ ਨਹੀਂ ਲਾਇਆ। ਤੁਸੀਂ ਲੋਕਾਂ ਨਾਲ ਸਿੱਧਾ ਹੀ ਝੂਠ ਬੋਲੀ ਜਾਂਦੇ ਹੋ, ਸਰੇਆਮ ਝੂਠ ਬੋਲੀ ਜਾਂਦੇ ਹੋ। ਸੋ ਇਹ ਮਤਲਬ ਇੱਕ ਬਹੁਤ ਮਾੜੀ ਗੱਲ ਹੈ ਯਾਰ ਵੀ ਸਾਡਾ ਮੁੱਖ ਮੰਤਰੀ ਸਰੇਆਮ ਗੱਪਾਂ ਦੀ ਪੰਡ ਬਣ ਕੇ ਚੱਲਦਾ ਹੋਵੇ। ਇਹਦੇ ਲਈ ਸਾਡੇ ਤੇ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਵੀ ਅਸੀਂ ਇਹੋ ਜਿਹੇ ਬੰਦੇ ਨੂੰ ਚੁਣ ਕੇ ਭੇਜਿਆ।
ਜੀ ਬਿਲਕੁਲ ਬਾਈ, ਤਾਂ ਇਹ ਅੱਜ ਹਰ ਕੋਈ ਬੰਦਾ ਜਿਹੜੀ ਨਿੰਦਿਆ ਕਰ ਰਿਹਾ ਹੈਗਾ ਮੌਜੂਦਾ ਸਰਕਾਰ ਦੀ, ਕਿਉਂਕਿ ਸਰਕਾਰ ਜਿਹਨੇ ਰਾਹਾਂ ਦੇ ਉੱਤੇ ਤੁਰੀ ਹੋਈ ਆ, ਉਹ ਰਾਹ ਸਰਕਾਰ ਦੀਆਂ ਜੜ੍ਹਾਂ ਪੁੱਟਣਗੇ। ਇਹ ਅੱਜ ਦਾ ਜਿਹੜਾ ਇਕੱਠ ਆ, ਇਹ ਸਾਬਤ ਕਰ ਰਿਹਾ ਹੈਗਾ। ਤਮਾਮ ਪੱਤਰਕਾਰ ਭਾਈਚਾਰਾ, ਤਮਾਮ ਲੋਕ ਜਿਹੜੇ ਜਾਗਰੂਕ ਲੋਕ ਆ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਅੱਜ ਉਹ ਪੰਜਾਬ ਦੇ ਹੱਕ ਦੇ ਵਿੱਚ ਖੜ ਰਹੇ ਆ, ਉਹ ਫ੍ਰੀ ਜਰਨਲਿਜ਼ਮ ਦੇ ਹੱਕ ਦੇ ਵਿੱਚ ਖੜ ਰਹੇ ਆ ਤੇ ਸਰਕਾਰ ਨੂੰ ਕੋਸ ਰਹੇ ਆ ਕਿ ਸਰਕਾਰ ਗੁੱਝੀਆਂ ਚਾਲਾਂ ਚੱਲਣੀਆਂ ਬੰਦ ਕਰੇ।